ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੂਰੋਵਾਲ ਅਰਾਈਆਂ ਦੇ ਵਿੱਚ ਪੰਚਾਇਤ ਨੇ ਹੀ ਅੱਜ ਠੇਕੇਦਾਰ ਤੇ ਲਾਏ ਗੰਭੀਰ ਦੋਸ਼। ਉਹਨਾਂ ਨੇ ਹੱਥ ਨਾਲ ਸੀਮਿੰਟ ਤੇ ਬਜਰੀ ਤੋੜ ਕੇ ਦਿਖਾਈ। ਉਹਨਾਂ ਨੇ ਕਿਹਾ ਕਿ ਇਹ ਮਟੀਰੀਅਲ ਹੀ ਪਿੰਡ ਦੀ ਡਿਵੈਲਪਮੈਂਟ ਵਾਸਤੇ ਵਰਤਿਆ ਗਿਆ ਹੈ। ਦੂਜੇ ਪਾਸੇ ਜਦ ਠੇਕੇ ਨਾਲ ਗੱਲ ਕਰਨੀ ਚਾਹੀ ਤਾਂ ਉਹਨੇ ਮਨਾ ਕਰ ਦਿੱਤਾ, ਪਰ ਵਿਭਾਗ ਨੇ ਉਹੀ ਲਾਰਾ ਜੋ ਕਿ ਹਰ ਵਾਰੀ ਲਾਉਂਦੇ ਹਨ, ਜਾਂਚ ਦਾ। ਐਸਡੀਓ ਸਾਹਿਬ ਨਾਲ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਇਸ ਦੀ ਜਾਂਚ ਕੀਤੀ ਜਾਏਗੀ। ਪਰ ਇੱਥੇ ਲੋਕਾਂ ਨੇ ਦੱਬੀ ਜ਼ਬਾਨ ਨਾਲ ਇਹ ਵੀ ਕਿਹਾ ਕਿ ਮਾਨ ਸਰਕਾਰ ਨੇ ਤਹਿਸੀਲਦਾਰ ਤੇ ਸੁਧਾਰ ਦਿੱਤੇ ਹਨ, ਪਰ ਉਹਨਾਂ ਕੋਲੋਂ ਇਹ ਠੇਕੇਦਾਰ ਨਹੀਂ ਸੁਧਾਰੇ ਜਾਂਦੇ, ਜਿਨ੍ਹਾਂ ਨੇ ਪਿੰਡ ਦੇ ਵਿੱਚ ਇੱਕ ਪਾਣੀ ਦੀ ਟੈਂਕੀ ਬਣਾਈ। ਜੇ ਘਟੀਆ ਮਟੀਰੀਅਲ ਦੀ ਵਰਤੋਂ ਹੋਈ ਹੈ ਤੇ ਇਹਦੀ ਬੁਨਿਆਦ ਕਦੋਂ ਤੱਕ ਹੋਏਗੀ? ਇਹ ਸਾਰੇ ਦੋਸ਼ ਕਿਸੇ ਹੋਰ ਨੇ ਨਹੀਂ, ਪਿੰਡ ਦੀ ਪੰਚਾਇਤ ਨੇ ਹੀ ਲਗਾਏ। ਆਓ ਦੇਖਦੇ ਹਾਂ Maska chaska ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਸਾਹਿਲ ਹੈ, ਮੈਂ ਇਸ time SDO Water Supply and Sanitation Gurdaspur 'ਚ ਹਾਂ ਜੀ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੂਰੋਵਾਲ ਅਰਾਈਆਂ ਦੀ, ਉਸ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ। ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ, ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ। ਜੇ ਤੇ ਉਹ 'ਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਜੇ ਕੰਮ ਕਿਹਾ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ, ਤੇ ਉਹਨੂੰ ਸੁਧਾਰਿਆ ਜਾਏਗਾ, ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ। ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ, ਜੋ ਸਰਕਾਰ ਦੇ ਨਿਯਮ ਨੇ, ਜੋ ਸਪੈਸੀਫਿਕੇਸ਼ਨ ਨੇ, ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ। ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਵੇਗੀ।
ਹਾਂਜੀ ਭਾਜੀ, ਦੱਸ ਦਿਓ ਕਿਹੜਾ ਪਿੰਡ ਜੇ ਤੇ ਇੱਥੇ ਜਿਹੜਾ ਟੈਂਕੀ ਦਾ ਕੀ ਝਗੜਾ ਹੋਇਆ ਵਾ, ਮਸਲਾ ਚੱਲ ਰਿਹਾ ਜੀ?
ਸਾਡਾ ਪਿੰਡ ਜੀ ਪੂਰੋਵਾਲ ਅਰਾਈਆਂ। ਮੈਂ ਪੰਚਾਇਤ ਮੈਂਬਰ ਸਰਦਾਰ ਰਛਪਾਲ ਸਿੰਘ ਜੀ। ਇਹ ਸਾਡੀ ਪੂਰੀ ਪੰਚਾਇਤ ਖਲੋਤੀ ਆ। ਇਹ ਸਾਡੇ ਸਰਪੰਚ ਸਾਹਿਬ ਨੇ, ਇਹ ਵੀ ਸਾਡੇ ਮੈਂਬਰ ਸਾਹਿਬ, ਇਹ ਮੈਂਬਰ ਸਾਹਿਬ ਨੇ ਸਾਡੇ, ਇਹ ਪਿੱਛੇ ਨਗਰ ਨਿਵਾਸੀ। ਤੇ ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ, ਪੂਰਾ ਟੈਂਕੀ ਦਾ ਕੰਮ, ਜਿੰਨਾ ਵੀ ਉਸਾਰੀ ਦਾ ਕੰਮ ਕੀਤਾ, ਇਹ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ, ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ, ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਚੁਫੇਰੇ ਲਾਉਣ ਲੱਗੇ ਤਾਂ ਸਾਡੇ ਸਰਪੰਚ ਸਾਹਿਬ ਨੇ ਇਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌਲਾ ਕੱਢਿਆ ਜਿਹੜਾ ਸਕੂਲ ਦਾ, ਉਹੀ ਢਾਹ ਕੇ ਇੱਟ ਇਹਨੇ ਆਪਣੀ ਇਸਤੇਮਾਲ ਕੀਤੀ ਆ। ਤੇ ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ। ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ। ਇਹ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ, ਜਿਹੜਾ ਤੁਹਾਨੂੰ ਪਿੱਛੋਂ ਜਿਹੜਾ 26 ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ, ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮਿੰਟ ਭਰ ਕੇ ਤੇ ਚਾਰ ਚੁਫੇਰੇ ਇਹਦੀ ਜਿਹੜੀ ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ? ਤੇ ਇਹ ਆਂਦਾ ਕਿ ਮੈਨੂੰ ਕੁਛ ਨਹੀਂ ਕਹਿਣਾ, ਤੁਸੀਂ ਜੋ ਕਰਨਾ ਕਰ ਲਓ, ਇਹੋ ਕੁਛ ਹੀ ਹੋਣਾ, ਜੇ ਕਰਾਉਣਾ ਤੇ ਕਰਵਾ ਲਓ, ਜੇ ਨਹੀਂ ਕਰਾਉਣਾ ਤੇ ਨਾ ਕਰਵਾਓ। ਤੇ ਕੱਲ੍ਹ ਦਾ ਇਹ ਸਮਾਨ ਆਪਣਾ ਸਾਰਾ ਹੀ ਚੁੱਕ ਕੇ ਇੱਥੋਂ ਚਲਾ ਗਿਆ। ਸਰ, ਸਾਡੇ ਇਹਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ, ਸਹੀ ਮਟੀਰੀਅਲ ਲਾ। ਤੇ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ, ਉਹ ਪਿੱਛੋਂ ਆਫੀਸਰ ਆਉਂਦੇ ਸੀਗੇ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਵਗੈਰਾ ਨੇ ਕਰਾਇਆ, ਉਦੋਂ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੇ, ਉਹ ਵੀ ਇਹਨੇ ਬਹੁਤ ਘਟੀਆ ਕਿਸਮ ਦੀਆਂ ਪਾਈਆਂ ਨੇ। ਅਸੀਂ ਟੂਟੀਆਂ ਵੀ ਬਹੁਤ ਘਟੀਆ ਕਿਸਮ ਦੀਆਂ ਨੇ ਤੇ ਜਿਹੜੀਆਂ ਇਹਨੇ ਪਾਈਪਾਂ ਲਾਈਆਂ ਨੇ, ਉੱਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉੱਥੇ ਲਾ ਕੇ, ਤੇ ਅਸੀਂ ਇਹਨੂੰ ਪੁੱਛਿਆ ਸੀਗਾ ਕਿ ਇੱਥੇ ਜੀਆਈ ਪਾਈਪ, ਤੇ ਇਹਨੇ ਜਿਹੜੀ ਲੇਬਰ ਲੱਗੀ ਸੀ ਉੱਥੋਂ ਢਕਾਤੀਆਂ ਸਾਰੀਆਂ ਹੀ। ਉਹਦੀ ਵੀ ਇਨਕੁਆਇਰੀ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਆਫੀਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ, ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਆਫੀਸਰਾਂ ਨੇ ਟੈਂਡਰ ਦਿੱਤਾ ਵਾ, ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ, ਇਹਦੀ ਇਨਕੁਆਇਰੀ ਕੀਤੀ ਜਾਵੇ। ਇਹ 26 ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ 26 ਲੱਖ 10 ਹਜ਼ਾਰ ਰੁਪਏ ਦਾ ਟੈਂਡਰ ਆ, ਇਹਦੀ ਸਾਰੀ ਛਾਣਬੀਣ ਕਰਕੇ ਇਹ ਸਾਰਾ ਕੰਮ ਤਸੱਲੀ ਬਖਸ਼ ਸਾਡਾ ਕਰਵਾਇਆ ਜਾਵੇ। ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੋ ਇੰਨਾ ਪੈਸਾ ਦੇ ਰਹੇ 26 ਲੱਖ ਇੱਕ ਪਿੰਡ ਪੂਰੋਵਾਲ ਅਰਾਈਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਰਮਨ ਬਹਿਲ ਜੀ ਹੋਰਾਂ ਨੇ ਲਿਆ ਕੇ ਦਿੱਤਾ ਸਾਨੂੰ ਇੱਥੇ, ਤੇ ਇਹ ਜਿਹੜਾ 26 ਲੱਖ ਦੀ ਦੁਰਵਰਤੋਂ ਕੀਤੀ ਗਈ ਆ। ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਬਾਅਦ ਦੇ ਵਿੱਚ, ਜਿਹੜੀ ਅੰਦਰ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪੈਣਾ, ਡਾਇਰੈਕਟ ਮੋਟਰ ਚਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ, ਉਹਨੇ ਡਾਇਰੈਕਟ ਮੋਟਰ ਚਲਾ ਕੇ ਪਿੰਡ ਨੂੰ ਸਪਲਾਈ ਦਿੱਤੀ ਹੈ ਜੀ। ਤੇ ਉਹ ਮੋਟਰ ਸੜ ਗਈ, ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ। ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਉਹ ਆ ਕੇ ਪੁਰਜਾ ਪਾ ਜਾ, ਇਹਨੇ ਅਜੇ ਤੱਕ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ, ਤੇ ਹੁਣ ਵੀ ਮੋਟਰ ਡਾਇਰੈਕਟ ਹੀ ਚੱਲਣ ਡਈ ਆ। ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤੇ ਟੈਂਕੀ ਬਣਦੀ ਆ, ਟੈਂਕੀ ਦੇ ਜਾਲਾ ਹੀ ਵੱਜਦਾ, ਕੀੜੇ ਮਕੌੜੇ ਪੈਂਦੇ ਨੇ। ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ, ਉਹਦਾ ਇਹਨੇ ਅਜੇ ਤੱਕ ਪੁਆਇੰਟ ਨਹੀਂ ਰੱਖਿਆ। ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਹੈ ਕਿ ਜਿਹੜੀ ਦਵਾਈ ਹੈ ਪਹਿਲਾਂ ਇਹ 'ਚ ਪਾ ਤੇ ਫਿਰ ਪਿੰਡ ਨੂੰ ਸਪਲਾਈ, ਤੇ ਪਿੰਡ ਦੇ ਲੋਕ ਤਾਂ ਬਿਮਾਰ ਨਹੀਂ ਕਰਨੇ। ਤੇ ਇਹ ਆਂਦਾ ਜੋ ਮੈਂ ਕਰਤਾ ਇਹੋ ਹੀ ਹੋਣਾ ਜੇ, ਤੁਸੀਂ ਜੋ ਕਰਨਾ ਕਰ ਲਓ। ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ, ਸਾਡੀ ਨਹੀਂ ਜੇ ਸੁਣਦਾ। ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਨੇ ਅਫਸਰਾਂ ਨੇ ਸਾਡੀ ਇਹ ਬੇਨਤੀ ਨਾ ਸੁਣੀ, ਅਸੀਂ ਚੈਲੰਜ ਵੀ ਕਰਦੇ ਹਾਂ ਇਹ ਪੰਚਾਇਤ ਪੂਰੋਵਾਲ ਅਰਾਈਆਂ ਦੀ ਕਿ ਜੇ ਆਫੀਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ ਜਿਹੜੇ ਦੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ, ਜੇ ਨਾ ਕੀਤੇ ਤਾਂ ਅਸੀਂ ਆਰਟੀਆਈ ਪਾ ਕੇ ਸਾਰੀ ਇਹਦੀ ਇਨਕੁਆਇਰੀ ਕਰਵਾਵਾਂਗੇ ਜੀ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਾਣਬੀਣ ਕਰਕੇ ਇਹ ਕੰਮ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾਵੇ, ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ, ਅੰਦਰ ਗੰਦ ਵੇਲ ਨਾ ਸੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ, ਐ ਸਾਫ ਸੁਥਰੀ ਜਗ੍ਹਾ ਰਵੇ। ਤਾਂ ਸਾਰੇ ਐਂਗਲ ਤੁਹਾਨੂੰ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ, ਤਾਂ ਸਾਰੇ ਐਂਗਲ ਮਿੱਟੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦਿਖਾਤੇ ਨੇ।
ਐਂਗਲ ਵੀ ਪੰਚਾਇਤ ਦੇ ਆ।
ਤੇ ਐਂਗਲ ਵੀ ਪੰਚਾਇਤ ਦੇ, ਤੇ ਉਸੇ ਤਰ੍ਹਾਂ ਹੀ ਮਿੱਟੀ ਦੇ ਵਿੱਚ ਰੱਖ ਕੇ 6-6 ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ। ਤੇ ਉੱਪਰ ਕੱਲ੍ਹ ਦੀ ਇਹਨੂੰ ਗੱਲ ਆਖੀ ਤਾਂ ਕੱਲ੍ਹ ਦਾ ਇਹ ਦੌੜ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ ਜਾਂ ਇਹਨੂੰ ਸਮਝਾਇਆ ਜਾਵੇ। ਇਹ ਸਮਾਨ ਕੱਲ੍ਹ ਦਾ ਚੁੱਕ ਕੇ ਇੱਥੋਂ ਚਲਾ ਗਿਆ, ਤੇ ਇਸ ਕਰਕੇ ਇਹ ਆ ਕੇ ਸਾਡਾ ਜਿੰਨਾ ਵੀ ਕੰਮ ਰਹਿੰਦਾ ਵਾ 26 ਲੱਖ ਰੁਪਏ ਦਾ, ਇਹਦੀ ਛਾਣਬੀਣ ਕਰਕੇ ਇਨਕੁਆਇਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ ਇਹਨਾਂ ਘਟੀਆ ਕਿਸਮ ਦਾ ਮਟੀਰੀਅਲ। ਤੋਂ ਹੁਣ ਤੁਹਾਨੂੰ ਅੰਦਰ ਜਾ ਕੇ ਵੀ ਦਿਖਾ ਦਿੰਦੇ ਆ, ਜਿਹੜਾ ਸਾਡਾ ਫਰਸ਼ ਪੈਣ ਵਾਲਾ, ਰੰਗ ਵਾਲੀ ਹੋਣ ਵਾਲੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕੁਛ ਨਹੀਂ ਕੀਤਾ ਕੰਮ ਇਹਨੇ, ਸਿਰਫ ਇੱਕ ਟੈਂਕੀ ਬਣਾ ਕੇ ਚਲਾ ਗਿਆ, ਬਾਕੀ ਸਾਰਾ ਹੀ ਕੰਮ ਸਾਡਾ ਇੱਦਾਂ ਹੋਣ ਵਾਲਾ। ਆਓ ਜੀ, ਆਹ ਟਰਾਂਸਫਾਰਮਰ ਦੇ ਜਿਹੜੀ ਡਾਇਰੈਕਟ ਮੋਟਰ ਸਾਡੇ ਪਿੰਡ ਦੀ ਚੱਲਣ ਡਈ ਆ, ਜੇ ਅੱਜ ਸਪਲਾਈ ਸਾਡੇ ਪਿੰਡ ਦੀ ਬੰਦ ਹੋ ਜੇ ਤੇ ਫਿਰ ਇਹ ਪਾਣੀ ਦੀ ਸਪਲਾਈ ਅਸੀਂ ਪਿੰਡ ਨੂੰ ਕਿੱਥੋਂ ਦੇਣੀ ਆ? ਇਹ ਠੇਕੇਦਾਰ ਦੇ ਸਾਰਾ ਮਟੀਰੀਅਲ ਸਾਰਾ ਠੇਕੇਦਾਰ ਦੇ ਕੰਸਟਰਕਸ਼ਨ ਦੇ ਸਾਰਾ ਅੰਦਰ ਆਉਣ ਡਿਆ ਜੇ, ਤਾਂ ਸਾਰਾ ਹੀ ਇਹ ਅੰਦਰ ਕਮਰਾ ਵੀ ਰਿਪੇਅਰ ਦਾ, ਪਲਸਤਰ ਦਾ, ਉੱਪਰੋਂ ਹਾਲਤ ਦੇਖ ਲਓ।
ਉੱਪਰੋਂ ਵੇਖੋ,
ਇਹ ਸਾਰਾ ਹੀ ਕੰਮ ਸਾਡਾ ਛੱਡ ਕੇ ਵਿੱਚੇ ਚਲਾ ਗਿਆ। ਸਿਰਫ ਇੰਨਾ ਹੀ ਕਹਿਣ ਦੇ ਬਾਵਜੂਦ ਕਿ ਇਹ ਕੰਮ ਠੀਕ ਤਰੀਕੇ ਨਾਲ ਕਰ, ਸਹੀ ਮਟੀਰੀਅਲ ਆ, ਕੰਮ ਠੀਕ ਤਰੀਕੇ ਨਾਲ ਕਰ, ਤੇ ਇੰਨਾ ਹੀ ਇਹਨੇ ਗੁੱਸਾ ਕੀਤਾ।
ਉਹ ਵੇ ਪਾਣੀ ਦੀ ਉੱਤੋਂ
ਪਤਾ ਨਹੀਂ ਇਹਦੇ ਕਿਹੜੇ ਅਫਸਰਾਂ ਨਾਲ ਉੱਤੇ ਸੈਟਿੰਗ ਆ। ਸਾਡੀ ਇਹਨੇ ਪੰਚਾਇਤ ਦੀ ਕੋਈ ਪਰਵਾਹ ਨਹੀਂ ਕੀਤੀ, ਨਾ ਇਹਨੇ ਪਿੰਡ ਦੀ ਪਰਵਾਹ ਕੀਤੀ ਹੈ ਜੀ, ਤੇ ਸਾਰਾ ਹੀ ਕੰਮ ਛੱਡ ਕੇ ਚਲਾ ਗਿਆ। ਤੇ ਇਸ ਕਰਕੇ ਇਹਦੇ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ। ਇਹੋ ਜਿਹੇ ਠੇਕੇਦਾਰ ਨੂੰ ਗਾਂਹ ਤੋਂ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਇਦਾਂ ਦਾ ਘਮੰਡੀ ਠੇਕੇਦਾਰ ਆ, ਇਹਨੂੰ ਟੈਂਡਰ ਨਾ ਦਿੱਤਾ ਜਾਵੇ।
ਇੱਧਰ ਥੱਲੇ ਮਾਰ, ਥੱਲੇ ਮਾਰ।